ਰਸ ਦਾ ਡੱਬਾ ਲਿਆਓ, ਰਸ ਦਾ। ਰਸ ਦਾ ਡੱਬਾ। ਰਸ ਥੱਲੇ ਆ ਜਾ।
ਮੰਨੇ ਬੱਬੂ, 2 ਮਿੰਟ, 2 ਮਿੰਟ ਖੜ ਜਾ, 2 ਮਿੰਟ ਖੜ। ਬੰਦ ਕਰ, ਬੰਦ ਕਰ।
ਲਓ ਜੀ।
ਇੱਦਾਂ ਹੀ ਫੜਾਓ, ਫੇਰ ਸੈੱਟ, ਇੱਦਾਂ ਫੇਰ ਸੈੱਟ ਆ। ਰਸ ਨਹੀਂ, ਰਸ।
ਆ ਲਓ, ਲੋ, ਚੱਲਦੇ ਜਾਓ ਜੀ।
ਮੇਰੀ ਅੱਗੇ ਤੇ ਜਾਓ।
ਲੈ ਵੀ।
ਬੁਰਸ਼ ਵੀ ਬਾਅਦ ਤੋਂ ਕੱਢ, ਬੁਰਸ਼ ਵੀ ਕੱਢ।
ਆਵੇ ਕਿੰਨੀ ਸਿਆਣੀ ਗੱਲ ਕੀਤੀ ਬੱਚੇ ਨੇ, ਕਹਿੰਦਾ ਪਹਿਲਾਂ ਬੀਬੀਆਂ ਨੂੰ ਭੇਜ ਦਿਓ।
ਲੈ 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 ਲੈ।
ਇੱਕ ਰਸ ਦਾ ਪੈਕਟ ਦੇ।
ਟੂਥਪੇਸਟ ਦੋ, ਟੂਥਪੇਸਟ ਕਿੱਥੇ ਰੱਖਿਆ? ਉਹ ਟੂਥਪੇਸਟ ਲੈ ਕੇ ਆਓ ਯਾਰ, ਟੂਥਪੇਸਟ। ਉਹ ਟੂਥਪੇਸਟ ਲੈ ਕੇ ਆ।
ਹਾਂਜੀ ਵੀਰੇ, ਹਾਂਜੀ।
ਉਹ ਥੋੜ੍ਹੀ ਜਿਹੀ ਗਾਂਹ ਕਰ ਲਈਏ ਤੇ ਨਾਲੇ ਲੰਗਰ ਵੀ ਦੇਈ ਜਾਵਾਂਗੇ।
ਕਰ ਲਓ, ਕਰ ਲਓ, ਕਰ ਲਓ, ਕਰ ਲਓ, ਕਰ ਲਓ।
ਆਹ ਅਗਰਬੱਤੀਆਂ ਐ, ਮੱਛਰ ਮੁੱਛਰ ਬਹੁਤ ਹੁੰਦਾ। ਰਸ ਮੈਨੂੰ ਜੇ ਕੱਲੀ ਕੱਲੀ ਸ਼ੈ ਕਰਕੇ ਫੜਾਈ ਜਾਓ ਨਾ।
ਉਹ ਟੂਥਪੇਸਟ ਵੀ ਕੱਢ ਦੇ ਗੱਡੀ ਚੋਂ ਯਾਰ।
ਬਿੱਕਰ ਤੋਂ ਬਾਹਰ ਉਹ ਆਰਟੀਗਾ ਗੱਡੀ ਆ।
ਓਏ, ਇਹਨਾਂ ਆਵਾਜ਼ ਦੇ ਪਿੱਛੇ ਮੱਛਰਦਾਨੀਆਂ। ਹੈਲੋ, ਇਹਨਾਂ ਆਵਾਜ਼ ਦੇ ਪਿੱਛੇ ਮੱਛਰਦਾਨੀਆਂ ਹੈਗੀਆਂ, ਲੈ ਲੈਣਗੇ।
ਆ ਪੱਤੀ ਵਾਲੇ ਪੈਕਟ ਬਣੇ ਡੱਬਾ।
ਪਿੱਛੇ ਮੱਛਰਦਾਨੀਆਂ ਹੈਗੀਆਂ, ਲੈ ਲਓ ਗੱਡੀ ਦੇ ਪਿੱਛੇ।
ਆ ਲਓ
ਪਾਣੀ ਉੱਧਰ ਲਾ ਲਓ।
ਆ ਪੱਤੀ ਦੇ, ਪੱਤੀ ਦੇ। ਰਸ ਵਾਲਾ ਪੈਕਟ ਫੜਾ, ਰਸ ਵਾਲਾ, ਰਸ ਵਾਲਾ।
ਪਿੱਛੇ ਮੱਛਰਦਾਨੀਆਂ ਹੈਗੀਆਂ, ਲੈ ਲਓ।
ਅਗਰਬੱਤੀ ਲੈਣੀ ਤਾਂ ਹੈਗੀ ਜੀ। ਆ ਰਸ, ਰਸ। ਚਾਰਜ ਪਿਛਲੇ ਗੱਡੀ 'ਚ ਹੈਗੀ ਜੀ।
ਉਹ ਪੱਤੀ ਲਿਆਓ ਕੱਢ ਕੇ। ਸਰਤਾਜ, ਉਹ ਸਰਤਾਜ, ਉਹ ਸਰਤਾਜ।